ਕਾਂਗਾ ਜੀ ਮੈਨੂੰ ਕੋਈ ਜਿਹੜਾ ਐਸਐਚਓ ਹੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਉਹ ਮੇਰੇ ਨਾਲ ਵੇਖ ਕੇ ਅੱਜ ਵੀ ਹੱਸੰਦੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਭਰਾ ਪ੍ਰੇਮ ਹੀ ਵੱਡਾ ਉਹਦੀ ਭੈਣ ਨੂੰ ਵੀ ਫੜਾਦਾ ਕਹਿੰਦੇ ਸਾਡਾ ਕੀ ਬਗਾਰ ਲਿਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਆ ਜੀ ਔਰ ਮੈਂ ਚਾਹੁੰਦਾ ਵੀ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਏ ਜੀ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਆ ਜੀ ਮੈਨੂੰ ਐਸਐਚਓ ਸਾਹਿਬ ਨੇ ਹੁਣ ਤੂੰ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆਦਾ ਸੀ ਜੀ ਔਰ ਮੇਰੀਆਂ ਲੋਕੇਸ਼ਨਾਂ ਕਢਾਈਆਂ ਜਾਂਨ ਮੈਂ ਥਾਣੇ ਦੇ ਵਿੱਚ ਸੀ ਐਸਐਚਓ ਕਹਿੰਦਾ ਜਿਹੜੀ ਜਿੰਨੇ ਵਰਤੀ ਪਈਦੀ ਸੀ ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਪਰ ਹੀ ਅੰਦਰ ਗਏ ਤੁਹਾਨੂੰ ਤੁਹਾਡਾ ਕੀ ਕੀਤਾ ਗਿਆ ਮੇਰੇ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਉਂਦਾ ਪਿਆ ਮੇਰੇ ਫੋਨ ਖੋਲਿਆ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜੱਜ ਸਾਹਿਬ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਵੀ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾ ਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਤੇ ਭਾਲਿਆਦਾ ਸੀ ਜਦ ਕਿ ਇਹਨਾਂ ਨੇ ਕਿਹਾ ਕਿ ਆਪਾਂ ਰਿਮਾਂਡੂ ਤੇ ਲੈ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲ ਕੇ ਦੇ ਹੱਸਣ ਦੇ ਸੀ ਜੀ ਅੱਗੇ ਜਾ ਕੇ ਮੇਰੇ ਜਾਂਦਿਆਂ ਨੂੰ ਤੁਸੀਂ ਕਾਰਵਾਈ ਸੰਤੁਸ਼ਟੀ ਹੈ ਕਿ ਨਹੀਂ ਜੀ ਮੈਂ ਸੰਤੁਸ਼ਟ ਨਹੀਂ ਆ ਕਾਰਵਾਈ ਤੋਂ ਜੀ ਐਸ ਐਸ ਪੀ ਦੇ ਇਹ ਗੱਲ ਦੀ ਥਾ ਆਪਣੀ ਪਿੱਠ ਤਪਕਾਰ ਰਹੇ ਨੇ ਕਿ ਸਾਹੀ ਪ੍ਰੈਸ਼ਰ ਵਧਾਇਆ ਤੇ ਜਿਹੜੀ ਆਨੇ ਫਲਟਰ ਹੋਇਆ ਨਹੀਂ ਜੀ ਐਸ ਐਸ ਪੀ ਸਾਹਿਬ ਨੇ ਠੀਕ ਆ ਜੀ ਆਪਣੀਆਂ ਟੀਮਾਂ ਗਠਨ ਕੀਤੀਆਂ ਜੀ ਪਰ ਮੈਨੂੰ ਇਹਨਾਂ ਤੇ ਕੋਈ ਵੀ ਯਕੀਨ ਭਰੋਸਾ ਨਹੀਂ ਹੈ ਜੀ ਕਿਉਂਕਿ ਜਦੋਂ ਮੈਂ ਆਪਣੀ ਅੱਖੀਂ ਦੇਖਿਆ ਜੀ ਉਹਨਾਂ ਨੂੰ ਕੁਰਸੀਆਂ ਤੇ ਕਹਿੰਦੇ ਇੱਕ ਪਾਰ ਰਿਮਾਂਡ ਦਿੱਤਾਦਾ ਜੀ ਹਵਾਲਾ ਤੇ ਹੈਗੀਆਂ ਨੇ ਜੀ ਦੋ ਦੋਸ਼ੀਆਂ ਵਾਸਤੇ ਕੋਈ ਹਵਾਲਾ ਚ ਨਹੀਂ ਭਾਲਿਆ ਉਹਨਾਂ ਨੂੰ ਕੁਰਸੀਆਂ ਉੱਤੇ ਭਾਲਿਆ ਦੇਹੀ ਜੀ ਜਦੋਂ ਮੈਂ ਆ ਗਿਆ ਜੀ ਮੈਨੂੰ ਉਹਨਾਂ ਨੇ ਖੁਦ ਦਿਖਾਇਆ ਜੀ